ਜ਼ਿਲ੍ਹਾ ਜਦੋਂ ਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਧਰਨਿਆਂ ਦਾ ਗੜ੍ਹ ਬਣਿਆ ਹੋਇਆ ਹੈ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਰਹਿੰਦੇ ਹਾਂ। ਇਸੇ ਰੋਡ ਦੇ ਉੱਤੇ ਕਈ ਜਿਹੜੇ CM ਸਾਹਿਬ ਰੈਲੀਆਂ ਦੇ ਵਿੱਚ ਕਿਹਾ ਕਰਦੇ ਸੀ ਕਿ ਕਿਸੇ ਵੀ ਪੰਜਾਬ ਦੇ ਪੁੱਤਰ ਤੇ ਧੀ ਨੂੰ ਸੜਕਾਂ ਦੇ ਉੱਤੇ ਰੁਲਣ ਨਹੀਂ ਦਿੱਤਾ ਜਾਊਗਾ, ਅੱਜ ਉਹੀ ਪੰਜਾਬ ਦੇ ਧੀਆਂ ਤੇ ਪੁੱਤਰ ਸੜਕਾਂ ਤੇ ਰੁਲਣ ਲਈ ਮਜਬੂਰ ਹੋਏ ਨੇ। ਤੁਹਾਨੂੰ ਇੱਥੋਂ ਲਗਾਤਾਰ ਅਸੀਂ ਤਸਵੀਰਾਂ ਦਿਖਾਉਂਦੇ ਰਹਿੰਦੇ ਹਾਂ, CM ਦੀ ਕੋਠੀ ਦੇ ਸਾਹਮਣੇ ਕਿਵੇਂ ਕੁੜੀਆਂ ਦੀਆਂ ਚੁੰਨੀਆਂ ਲੱਥਦੀਆਂ ਨੇ ਤੇ ਪੱਗਾਂ ਲੱਥਦੀਆਂ ਨੇ। ਇਹ ਤਸਵੀਰਾਂ ਆਮ ਜਿਹੀ ਗੱਲ ਹੋ ਚੁੱਕੀ ਹੈ ਸੰਗਰੂਰ ਦੇ ਵਿੱਚ। ਪਰ ਹੁਣ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਹਮਣੇ ਨਜ਼ਰ ਆ ਰਹੀਆਂ ਨੇ, ਇਹ ਤਸਵੀਰਾਂ ਕੰਪਿਊਟਰ ਟੀਚਰ ਦੀਆਂ ਨੇ, ਜਿਹੜੀਆਂ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਦੇ ਵਿੱਚ DC office ਦੇ ਸਾਹਮਣੇ 107 ਦਿਨਾਂ ਤੋਂ ਲਗਾਤਾਰ ਬੈਠੇ ਹੋਏ ਨੇ। ਪਰ ਕਈ ਵਾਰ CM ਦੀ ਕੋਠੀ ਦੇ ਸਾਹਮਣੇ ਵੀ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ, ਲਾਠੀ ਚਾਰਜ ਹੋਏ, ਧੱਕਾ ਮੁੱਕੀ ਹੋਈ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਆਪਦੇ PTC ਦੇ ਜ਼ਰੀਏ ਦਿਖਾਉਂਦੇ ਰਹੇ ਹਾਂ। ਪਰ ਹੁਣ ਹੱਦ ਇੱਥੇ ਤੱਕ ਹੋ ਗਈ ਕਿ ਠੰਡ ਪੈ ਰਹੀ ਆ, ਰਾਤ ਦਾ ਟੈਂਪਰੇਚਰ 4 ਤੇ ਵਗ ਜਾਂਦਾ ਹੈ ਤੇ ਜਿਹੜੇ ਕੰਪਿਊਟਰ ਟੀਚਰ ਨੇ ਖੁੱਲੇ ਅਸਮਾਨ ਥੱਲੇ ਤੰਬੂ ਤਾਣ ਕੇ ਰਾਤਾਂ ਗੁਜ਼ਾਰਨ ਲਈ ਮਜਬੂਰ ਨੇ। ਇੱਕ ਪਾਸੇ CM ਸਾਹਿਬ ਕਿਹਾ ਕਰਦੇ ਸੀ ਬੇਰੁਜ਼ਗਾਰੀ ਖਤਮ ਕਰਾਂਗੇ ਤੇ ਦੂਜੇ ਪਾਸੇ ਜਿਹੜੇ ਪੜ੍ਹੇ ਲਿਖੇ ਕਹਿ ਸਕਦੇ ਹਾਂ, ਬੇਰੁਜ਼ਗਾਰ ਵੀ ਕਹਿ ਸਕਦੇ ਇਹਨਾਂ ਨੂੰ, ਤੇ ਆਪਣੇ ਘਰ-ਬਾਰ ਛੱਡ ਕੇ, ਆਪਣੇ ਬੱਚੇ ਛੱਡ ਕੇ ਉਹ ਸੜਕਾਂ ਤੇ ਰਾਤਾਂ ਕੱਟ ਰਹੇ ਨੇ। ਉਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਵਾਟਰ ਕੈਨਨ ਦੀ ਜਿਹੜੀ ਗੱਡੀ ਹੈ ਉਹ ਵੀ ਲਗਾਈ ਹੋਈ ਹੈ। ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਵੀ ਲੱਗੀ ਆ, ਬੈਰੀਗੇਟਿੰਗ ਕੀਤੀ ਹੋਈ ਆ। ਖਾਲੀ ਪਈ ਕੋਠੀ ਤੇ ਤਕਰੀਬਨ 100-150 ਮੁਲਾਜ਼ਮ ਰੈਗੂਲਰ ਇੱਥੇ ਤੈਨਾਤ ਰਹਿੰਦਾ। ਪਰ ਜੇ ਗੱਲ ਕਰੀ ਜਾਵੇ ਜਿਹੜੇ ਕ੍ਰਾਈਮ ਹੈ ਪੰਜਾਬ ਦੇ ਵਿੱਚ ਇੰਨਾ ਵੱਧ ਚੁੱਕਿਆ ਕਿ ਉੱਥੇ ਥਾਣਿਆਂ ਦੇ ਵਿੱਚ, ਮੈਂ ਫੇਰ ਉਹੀ ਗੱਲ ਦੁਹਰਾਊਂਗਾ, ਭਵਾਨੀਗੜ੍ਹ ਬਲਾਕ ਦੇ ਵਿੱਚ ਤਿੰਨ ਚੌਕੀਆਂ, ਇੱਕ ਥਾਣਾ, ਮੁਲਾਜ਼ਮ ਸਿਰਫ 30 ਤੋਂ 35। ਇਹ CM ਦੀ ਕੋਠੀ ਦੇ ਬਾਹਰ ਮੁਲਾਜ਼ਮ 150 ਤੋਂ 200 ਮੁਲਾਜ਼ਮ ਸਦਾ ਤੈਨਾਤ ਰਹਿੰਦਾ ਹੈ। ਇਹ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਛੋਟੇ ਛੋਟੇ ਬੱਚੇ ਵੀ ਤੁਹਾਨੂੰ ਨਜ਼ਰ ਆਉਣਗੇ ਇਸ ਤਸਵੀਰ ਦੇ ਵਿੱਚ ਕਿ ਆਪਣੇ ਮਾਪੇ ਦੇ ਨਾਲ ਕੰਪਿਊਟਰ ਟੀਚਰ ਨੇ ਜਿਹੜੇ ਦੇ ਨਾਲ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਇੱਥੇ ਧਰਨੇ ਦੇ ਵਿੱਚ ਬੈਠੇ ਹੋਏ ਨੇ ਠੰਡ ਦੇ ਵਿੱਚ, ਜਦੋਂ ਕਿ ਠੰਡ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਬੜੀ ਮੁਸ਼ਕਲ ਹੋ ਜਾਂਦਾ ਹੈ ਕਿ ਹੱਥ ਬਾਹਰ ਕੱਢਣਾ। ਪਰ ਇਹ ਲੋਕ ਨੇ ਜਿਹੜੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਇਸ ਠੰਡ ਦੇ ਵਿੱਚ ਰਾਤ ਨੂੰ ਖਾਸ ਕਰਕੇ ਲੇਡੀਜ਼ ਨੂੰ ਬੜਾ ਮੁਸ਼ਕਲ ਹੋ ਜਾਂਦਾ ਘਰ ਤੋਂ ਬਾਹਰ ਖੁੱਲੀਆਂ ਸੜਕਾਂ ਤੇ ਰਾਤਾਂ ਗੁਜ਼ਾਰਨਾ, ਪਰ ਮਜਬੂਰੀ ਵਸ ਆਪਣੇ ਹੱਕਾਂ ਦੇ ਲਈ ਇਹ ਲੋਕ ਇੱਥੇ ਬੈਠੇ ਹੋਏ ਨੇ। ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, CM ਦੀ ਕੋਠੀ ਦੇ ਬਾਹਰ ਜਿਹੜੇ ਲੋਕ ਬੈਠੇ ਨੇ ਕੰਪਿਊਟਰ ਟੀਚਰ, ਇਹ ਲਗਾਤਾਰ ਅੱਜ ਤੀਜੀ ਰਾਤ ਹੋ ਚੁੱਕੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਬੈਠੇ ਹੋਏ ਨੇ। ਆਪਣੇ ਘਰ-ਬਾਰ ਛੱਡੇ ਹੋਏ ਨੇ, ਆਪਣੇ ਬੱਚੇ ਛੱਡੇ ਹੋਏ ਨੇ, ਆਪਣੇ ਪੇਰੈਂਟਸ ਛੱਡੇ ਹੋਏ ਨੇ। ਪਰ CM ਸਾਹਿਬ ਕਿਤੇ ਨਾ ਕਿਤੇ ਇਹਨਾਂ ਦੀ ਸੁਣਵਾਈ ਦੇ ਵਿੱਚ ਕੁਤਾਹੀ ਜ਼ਰੂਰ ਕਰ ਰਹੇ ਨੇ, ਕਿਉਂਕਿ ਪੜ੍ਹਿਆ ਲਿਖਿਆ ਜਿਹੜਾ ਸਮਾਜ ਆ ਜਦੋਂ ਸੜਕਾਂ ਦੇ ਉੱਤੇ ਉਤਰ ਆਉਂਦਾ ਹੈ ਤਾਂ ਉਸ ਦੇਸ਼ ਦਾ, ਉਸ ਸਟੇਟ ਦਾ ਰੱਬ ਹੀ ਰਾਖਾ ਹੁੰਦਾ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਰਾਤ ਦੀਆਂ ਅਸੀਂ ਦਿਖਾ ਰਹੇ ਹਾਂ, ਇਹ ਕੰਪਿਊਟਰ ਟੀਚਰ ਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲ ਕਰਾਵਾਂਗੇ ਕਿਉਂਕਿ ਲਗਾਤਾਰ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ? ਥੋੜਾ ਇੱਧਰ ਨੂੰ ਆ ਜਾਓ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤ ਸਰੀਨ ਆ ਜੀ।
ਸੁਨੀਤ, ਜੇ ਗੱਲ ਕੀਤੀ ਜਾਵੇ, 3 ਰਾਤਾਂ ਤੁਸੀਂ ਖੁੱਲੇ ਅਸਮਾਨ ਥੱਲੇ, ਅੱਜ ਤੁਸੀਂ ਇੱਥੇ ਤਰਪਾਲਾਂ ਲਾਈਆਂ, 2 ਦਿਨ ਤੁਸੀਂ ਬਿਲਕੁਲ ਖੁੱਲੇ ਅਸਮਾਨ ਥੱਲੇ ਪਏ ਹੋ। ਕੀ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ? ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਦੇਖੋ ਜੀ, ਹੁਣ ਇਹ ਤਾਂ ਗੱਲ ਆ ਕਿ ਪੰਜਾਬ ਸਰਕਾਰ ਦਾ ਜ਼ਬਰ ਤੇ ਜ਼ੁਲਮ ਤੇ ਸਾਡਾ ਜਿਹੜਾ ਸਬਰ, ਇਹਦੇ ਇਮਤਿਹਾਨ ਤੇ ਗੱਲ ਆ ਗਈ ਜੀ। ਜਿਹੜੀਆਂ ਮੰਗਾਂ ਸਾਡੀਆਂ ਕੋਈ ਨਵੀਆਂ ਨਹੀਂ ਹੈਗੀਆਂ ਜੀ, ਇਹ ਮੰਗਾਂ ਸਾਡੀਆਂ ਪੰਜਾਬ ਸਰਕਾਰ ਨੂੰ ਪਤਾ ਹੈ। ਇਹਨਾਂ ਨੇ ਸਾਡੀ ਸਾਰੀਆਂ ਮੰਗਾਂ ਮੰਨੀਆਂ ਹੋਈਆਂ ਆ। ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਸਾਡੀਆਂ ਡਿਮਾਂਡਾਂ ਲਿਖੀਆਂ ਸੀਗੀਆਂ, ਉਹਦੇ ਸਿਰ ਦੇ ਉੱਤੇ ਹੀ ਇਹਨਾਂ ਨੇ ਸਾਡੇ ਕੋਲ ਵੋਟਾਂ ਲਿੱਤੀਆਂ, ਪਰ ਇਹਨਾਂ ਨੇ ਕੋਈ ਵੀ ਗੱਲ ਸਾਡੀ ਪੂਰੀ ਨਹੀਂ ਕੀਤੀ। ਉਹਦੇ ਵਿੱਚ ਇਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਸੀਗਾ ਕਿ ਅਸੀਂ ਕੰਪਿਊਟਰ ਟੀਚਰਾਂ ਦੇ ਉੱਤੇ CSR rule ਲਾਗੂ ਕਰਾਂਗੇ। ਇਹਨਾਂ ਨੂੰ ਇੱਕ ਇੱਕ ਸਟੈਪ ਹੋਰ ਇਹਨਾਂ ਨੇ ਅੱਗੇ ਵੱਧ ਕੇ ਕਿਹਾ ਸੀਗਾ ਕਿ ਤੁਹਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰਾਂਗੇ, ਪਰ ਇਹਨਾਂ ਦੇ ਕੋਈ ਵੀ ਗੱਲ ਤੇ ਖਰੇ ਨਹੀਂ ਉਤਰੇ। ਵੋਟਾਂ ਤੋਂ ਪਹਿਲਾਂ ਇਹਨਾਂ ਦੇ ਜਿੰਨੇ ਕੈਬਨਿਟ ਮੰਤਰੀ ਬਣੇ ਨੇ, ਇਹ ਵਾਰ-ਵਾਰ ਸਾਡੇ ਧਰਨਿਆਂ ਚ ਆਉਂਦੇ ਸੀਗੇ ਤੇ ਸਾਨੂੰ ਕਹਿੰਦੇ ਸੀਗੇ ਕਿ ਤੁਹਾਡੀਆਂ ਡਿਮਾਂਡਾਂ ਜਾਇਜ਼ ਆ ਤੇ ਤੁਹਾਡੀਆਂ ਡਿਮਾਂਡਾਂ ਅਸੀਂ ਸਰਕਾਰ ਬਣਦੇ ਹੀ ਪੂਰੀਆਂ ਕਰਾਂਗੇ।
ਪਹਿਲਾਂ ਡਿਮਾਂਡਾਂ ਜਦੋਂ ਮਤਲਬ ਕਿ ਵੋਟਾਂ ਲੈਣੇ ਸੀ, ਉਦੋਂ ਜਿਹੜੀਆਂ ਡਿਮਾਂਡ ਸੀ ਤੁਹਾਡੀਆਂ ਜਾਇਜ਼ ਸੀ, ਤੇ ਉਹ ਹੁਣ ਨਜਾਇਜ਼ ਕਿਵੇਂ ਹੋ ਗਈਆਂ?
ਇਹ ਤਾਂ ਹੁਣ ਇਹੀ ਜਾਣਦੇ ਨੇ ਜੀ। ਇਹਨਾਂ ਨੇ ਇਸੇ ਹੀ ਬੇਸ ਦੇ ਉੱਤੇ ਸਾਡੇ ਕੋਲੋਂ ਵੋਟਾਂ ਲਿੱਤੀਆਂ। ਅਸੀਂ ਭਰ ਭਰ, ਮੈਂ ਕਹਿੰਦਾ ਜੀ, ਆਪ ਵੀ ਪਾਈਆਂ ਤੇ ਲੋਕਾਂ ਕੋਲੋਂ ਵੀ ਵੋਟਾਂ ਪਵਾਈਆਂ ਕਿ ਸਾਡੀ ਆਪਣੀ ਸਰਕਾਰ ਆ ਰਹੀ ਆ, ਇਹ ਸਾਡੀ ਬਾਂਹ ਫੜੇਗੀ ਤੇ ਜਿਹੜੇ ਇਹਨਾਂ ਨੇ ਸਾਨੂੰ ਵਾਅਦੇ ਕੀਤੇ ਨੇ ਸਾਡੇ ਨਾਲ, ਉਹ ਪੂਰਾ ਕਰਨਗੇ।
ਹੁਣ ਤੁਹਾਨੂੰ ਲੱਗਦਾ ਨਹੀਂ ਤੁਸੀਂ ਰੋਡ ਤੇ ਪਏ ਹੋ, ਤੁਹਾਡੀ ਬਾਂਹ ਫੜੀ ਹੋਈ ਹੈ?
ਉਹ ਮੈਂ ਕਿਹਾ ਜੀ, ਬਾਂਹ ਕਾਹਦੀ ਫੜਨੀ ਆ ਜੀ ਇਹਨਾਂ ਨੇ? ਇਹ ਬਾਰ-ਬਾਰ ਦੇਖੋ, 107 ਦਿਨ ਤੋਂ ਸਾਡਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਚੱਲ ਰਿਹਾ, ਪਰ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਇਹਨਾਂ ਦਾ ਮੰਤਰੀ, ਕਿਸੇ ਨੇ ਸਾਡੀ ਸਾਰ ਨਹੀਂ ਲਿੱਤੀ। ਉਹ 107 ਦਿਨ ਦੇ ਵਿੱਚ ਅਸੀਂ ਪਤਾ ਨਹੀਂ ਕਿੰਨੀਆਂ ਹੀ ਰੈਲੀਆਂ ਕਰ ਚੁੱਕੇ ਹਾਂ ਜੀ, ਕਿੰਨੀ ਵਾਰ ਇਹਨਾਂ ਦੇ ਮੰਤਰੀ ਸਾਹਿਬ ਨਾਲ, ਕੈਬਨਿਟ ਮੰਤਰੀ ਨਾਲ, ਸਿੱਖਿਆ ਮੰਤਰੀ ਜੀ ਨਾਲ, ਫਾਈਨੈਂਸ ਮਿਨਿਸਟਰ ਨਾਲ ਮੀਟਿੰਗਾਂ ਕਰ ਚੁੱਕੇ ਹਾਂ। ਪਰ ਇਹ ਹਰ ਮੀਟਿੰਗ ਦੇ ਵਿੱਚ ਕੀ ਕਹਿੰਦੇ ਆ ਕਿ ਤੁਹਾਡੀ ਡਿਮਾਂਡ ਜਿਹੜੀ ਬਿਲਕੁਲ ਜਾਇਜ਼ ਆ ਔਰ ਅਸੀਂ ਇਹ ਵਾਅਦਾ ਸੀਗਾ ਸਾਡਾ ਕਿ ਅਸੀਂ ਤੁਹਾਡੀ ਡਿਮਾਂਡ ਪੂਰੀ ਕਰਾਂਗੇ, ਤੁਹਾਡੀ ਡਿਮਾਂਡ ਜਿਹੜੀ ਸਾਡੀ ਪਾਈਪਲਾਈਨ ਦੇ ਵਿੱਚ ਆ, ਅਸੀਂ ਇਹ ਕੰਮ ਕਰ ਦੇਣਾ। ਪਰ ਅਸੀਂ ਕਹਿੰਦੇ ਜੀ ਪ੍ਰੋਬਲਮ ਕਿੱਥੇ ਆ, ਸਾਡਾ ਹੱਲ ਕਿਉਂ ਨਹੀਂ ਹੁੰਦਾ? ਤੇ ਇਹ ਕਹਿੰਦੇ ਨੇ ਜੀ ਤੁਹਾਡੀ ਫਾਈਲ ਜੀ ਫਾਈਨੈਂਸ ਮਿਨਿਸਟਰ ਕੋਲ ਪਈ ਹੈਗੀ ਆ, FM ਉਸ ਆਫਿਸ ਨੇ ਰਿਲੀਜ਼ ਕਰਨੀ ਆ। ਸਿੱਖਿਆ ਮੰਤਰੀ ਜੀ ਕਹਿੰਦੇ ਨੇ ਜੀ ਮੇਰੀ ਮੀਟਿੰਗ ਜਿਹੜੀ ਫਾਈਨੈਂਸ ਡਿਪਾਰਟਮੈਂਟ ਨਾਲ ਕਰਵਾ ਦਿਓ। ਦੱਸੋ ਹੁਣ ਅਸੀਂ ਉਹਨਾਂ ਦੀ ਮੀਟਿੰਗ ਫਾਈਨੈਂਸ ਡਿਪਾਰਟਮੈਂਟ ਨਾਲ ਕਰਵਾਉਣੀ ਆ ਕਿ ਦੋਨੇ ਮੰਤਰੀ ਆਪਣਾ ਰਾਬਤਾ ਨਹੀਂ ਕਰ ਸਕਦੇ? ਇਹ ਸਿਰਫ ਬਹਾਨੇਬਾਜ਼ੀਆਂ, ਹਕੀਕਤ ਕੁਛ ਨਹੀਂ ਹੋ ਪਾਉਂਦੀ ਸਾਡੀ। ਅਸੀਂ ਉੱਥੇ ਦੇ ਉੱਥੇ ਹੀ ਅੱਜ ਖੜੇ ਆ।
ਬਿਲਕੁਲ ਜੀ, ਇਹ ਜਿਹੜੀ ਗੱਲਬਾਤ ਹੋਈ ਆ, ਇਹਨਾਂ ਦਾ ਕਹਿਣਾ ਕਿ ਭਾਵੇਂ ਅਸੀਂ ਕਈ ਕਈ ਵਾਰੀ ਮੀਟਿੰਗ ਕਰ ਚੁੱਕੇ ਹਾਂ, ਕਈ ਵਾਰੀ ਮੀਟਿੰਗਾਂ ਦੇ ਵਿੱਚ ਬੈਠ ਚੁੱਕੇ ਹਾਂ, ਪਰ ਹੁਣ ਤੱਕ ਸਾਨੂੰ ਹੱਲ ਕੋਈ ਨਹੀਂ ਲੱਭਿਆ। ਪਰ ਸਿੱਖਿਆ ਮੰਤਰੀ ਸਾਨੂੰ ਇੱਥੇ ਤੱਕ ਕਹਿ ਦਿੰਦਾ ਕਿ ਮੇਰੀ ਫਾਈਨਾਂਸ ਮਿਨਿਸਟਰ ਦੇ ਨਾਲ ਮੀਟਿੰਗ ਕਰਾ ਦਿਓ, ਪਰ ਇਹ ਕਿੱਥੇ ਲਿਖਿਆ ਕਿ ਫਾਈਨਾਂਸ ਮਿਨਿਸਟਰ ਨਾਲ ਕੰਪਿਊਟਰ ਟੀਚਰ ਜਿਹੜੇ ਮੀਟਿੰਗ ਕਰਾਉਣ? ਜੇਕਰ ਇਹਨਾਂ ਦਾ ਹੱਲ ਕਰਨਾ ਹੋਵੇ ਤਾਂ ਮੀਟਿੰਗ ਆਪ ਵੀ ਕਰ ਸਕਦੇ ਆ, ਜਿਸ ਤਰ੍ਹਾਂ ਇਲੈਕਸ਼ਨਾਂ ਤੋਂ ਪਹਿਲਾਂ ਖੁਦ ਚੱਲ ਕੇ ਘਰਾਂ ਦੇ ਵਿੱਚ, ਧਰਨਿਆਂ ਦੇ ਵਿੱਚ ਆ ਕੇ ਬੈਠਿਆ ਕਰਦੇ ਸੀ, ਤੇ ਹੁਣ ਮੀਟਿੰਗ ਕਰਾਉਣ ਦੇ ਵਿੱਚ ਇੰਨੀ ਦੇਰੀ ਕਿਉਂ? ਇਹ ਜਿਹੜੇ ਸਵਾਲ ਨੇ, ਇਹ ਜ਼ਰੂਰ ਲੈ ਕੇ ਇੱਥੇ ਬੈਠੇ ਹੋਏ ਨੇ। ਇੱਥੇ ਲੇਡੀਜ਼ ਵੀ ਬੈਠੀਆਂ ਹੋਈਆਂ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਅਮਨਦੀਪ ਵਾਲੀਆ, ਪਟਿਆਲਾ ਤੋਂ।
ਜੀ, ਕਿ ਤੁਹਾਡੇ ਨਾਲ ਛੋਟੇ ਛੋਟੇ ਬੱਚੇ ਵੀ ਠੰਡ ਦੇ ਵਿੱਚ ਬੈਠੇ ਆ, ਇੰਨੀ ਕੀ ਮਜਬੂਰੀ ਹੋ ਗਈ ਜਿਹੜੇ ਤੁਹਾਨੂੰ ਬੱਚਿਆਂ ਨੂੰ ਲੈ ਕੇ ਆਉਣਾ ਪੈ ਗਿਆ ਨਾਲ?
ਸਰ, ਪੰਜਾਬ ਸਰਕਾਰ ਨੇ ਇੰਨਾ ਮਜਬੂਰ ਕਰ ਦਿੱਤਾ ਹੈ ਕਿ ਇੰਨੀ ਕੜਕਦੀ ਠੰਡ 'ਚ, ਪੋਹ ਦੇ ਮਹੀਨੇ 'ਚ ਜਿਹੜਾ ਹੈ ਬੱਚਿਆਂ ਨੂੰ ਘਰੋਂ ਬਾਹਰ ਨਿਕਲ ਕੇ ਖੁੱਲੇ ਅਸਮਾਨ ਥੱਲੇ ਪੈਣਾ ਪੈ ਰਿਹਾ। ਪਰਸੋਂ ਰਾਤ ਦੇ ਅਸੀਂ ਇੱਥੇ ਆ ਤੇ 3 ਡਿਗਰੀ, 4 ਡਿਗਰੀ ਰਾਤ ਦਾ ਟੈਂਪਰੇਚਰ ਹੋ ਜਾਂਦਾ ਹੈ। ਕਾਫੀ ਟੀਚਰ ਸਾਡੇ ਨਾਲ ਦੇ ਬਿਮਾਰ ਹੋ ਗਏ, ਹਸਪੀਟਲ ਵਿੱਚ ਐਡਮਿਟ ਹੈ। ਕਿਸੇ ਦੀ ਪਿੱਠ ਦੀ ਪ੍ਰੋਬਲਮ, ਕਿਸੇ ਦੀ ਸਰਵਾਈਕਲ ਦੀ ਪ੍ਰੋਬਲਮ ਇੰਨੀ ਵੱਧ ਗਈ ਹੈ ਤੇ ਇੰਨੀ ਠੰਡ ਦੀਆਂ ਰਾਤਾਂ 'ਚ ਜਿਵੇਂ ਅਸੀਂ ਰਾਤ ਕੱਟ ਰਹੇ ਹਾਂ, ਤਾਂ ਕੁਝ ਵੀ ਕਿਸੇ ਟੀਚਰ ਨੂੰ ਹੁੰਦਾ ਹੈ ਤਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ।
ਬਿਲਕੁਲ ਜੀ, ਜਿਹੜੇ ਬੱਚੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਬੱਚੇ ਛੋਟੇ ਬੱਚੇ ਵੀ ਇੱਥੇ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਤੁਸੀਂ ਦੇਖੋਗੇ ਲੇਡੀਜ਼ ਸਟਾਫ ਹੈ ਜਿਹੜਾ ਉਹ ਵੀ ਇੱਥੇ ਧਰਨੇ ਦੇ ਵਿੱਚ ਆਇਆ ਹੋਇਆ। ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕੀਤੇ ਹੋਏ ਵਾਅਦੇ ਨੇ, ਜਦੋਂ ਸਰਕਾਰ ਹੋਂਦ ਦੇ ਵਿੱਚ ਆਉਣੀ ਸੀ, ਜਦੋਂ ਵੋਟਾਂ ਦੀ ਲੋੜ ਸੀ, ਉਸ ਟਾਈਮ ਵੱਡੇ ਵੱਡੇ ਵਾਅਦੇ ਕਰਕੇ ਵੋਟਾਂ ਤਾਂ ਜ਼ਰੂਰ ਬਟੋਰੀਆਂ ਗਈਆਂ, ਪਰ ਹੁਣ ਸੜਕਾਂ ਤੇ ਬੈਠੇ ਜਿਹੜੇ ਕੰਪਿਊਟਰ ਟੀਚਰ ਨੇ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜ਼ਰੂਰ ਕੋਸ ਰਹੇ ਨੇ। ਅਸੀਂ ਟੀਚਰ ਸਾਹਿਬਾਨ ਹੋਰ ਬੈਠੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਰਣਜੀਤ ਕੌਰ ਹੈ, ਮੈਂ ਰੋਪੜ ਡਿਸਟ੍ਰਿਕਟ ਤੋਂ ਆਈ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਨਹੀਂ? ਕਿਉਂਕਿ ਇੱਕ ਪਾਸੇ CM ਮਾਨ ਕਿਹਾ ਕਰਦੇ ਸੀ ਜਦੋਂ ਕੋਈ ਰੈਲੀ ਹੁੰਦੀ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ, ਅੱਜ ਉਹੀ ਧੀਆਂ ਦਿਨ ਦੀ ਤਾਂ ਗੱਲ ਛੱਡੋ ਤੇ ਰਾਤ ਨੂੰ ਬੱਚਿਆਂ ਨੂੰ ਲੈ ਕੇ ਸੜਕਾਂ ਤੇ ਰੁਲ ਰਹੀਆਂ ਨੇ।
ਸਰ, ਇਹਦੇ ਵਿੱਚ ਪੂਰੀ ਤੇ ਪੂਰੀ ਪੂਰੀ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੈ ਕਿ ਸਾਨੂੰ ਸੜਕਾਂ 'ਤੇ ਬੈਠਣਾ ਪੈ ਰਿਹਾ। ਮੈਨੂੰ ਨਹੀਂ ਲੱਗਦਾ ਕਿ ਇੱਦੋਂ ਪਹਿਲਾਂ ਇੰਨਾ ਮਾੜਾ ਹਾਲ ਲੇਡੀਜ਼ ਦਾ ਹੈਗਾ ਸੀ ਕਿ ਸਾਨੂੰ ਸੜਕਾਂ 'ਤੇ ਬੈਠਣਾ ਪੈਂਦਾ ਸੀ, ਕਿਉਂਕਿ ਜੋ ਸਰਕਾਰ ਹੈ ਉਹ ਸਾਨੂੰ ਲਾਰੇ ਲਗਾ ਰਹੀ ਹੈ, ਸਾਡੇ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕਰ ਰਹੀ। ਹਰ ਵਾਰ ਸਾਨੂੰ ਅੱਗੇ ਦੀ ਅੱਗੇ ਲਾਰੇ, ਮੀਟਿੰਗਾਂ ਦੇ ਦੇ ਕੇ ਬਾਰ-ਬਾਰ ਉਹੀ ਮੀਟਿੰਗਾਂ ਪੋਸਟਪੋਨ ਕਰੀ ਜਾ ਰਹੀ ਹੈ। ਮਤਲਬ ਸਾਨੂੰ ਇੱਕ ਲੋਲੀਪੋਪ ਕਹਿ ਲਓ ਵੀ ਲੋਲੀਪੋਪ ਦਿੱਤਾ ਜਾਂਦਾ ਹਰ ਵਾਰ ਵੀ ਤੁਹਾਡਾ ਕੰਮ ਹੋ ਜਾਏਗਾ, ਤੁਹਾਡਾ ਕੰਮ ਹੋਇਆ ਪਿਆ, ਤਾਂ ਇਸ ਅਫਸਰ ਦੇ ਸਾਈਨ ਰਹਿੰਦੇ ਨੇ, ਉਸ ਮੰਤਰੀ ਦੇ ਸਾਈਨ ਰਹਿੰਦੇ ਨੇ। ਹਰ ਵਾਰ ਸਾਨੂੰ ਲਾਰੇ ਲਾ ਕੇ ਭੇਜ ਦਿੱਤਾ ਜਾਂਦਾ ਹੈ, ਪਰ ਸਾਡਾ ਹੱਲ ਨਹੀਂ ਕੀਤਾ ਜਾਂਦਾ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਹੱਲ ਕੀਤਾ ਜਾਵੇ। ਇਸੇ ਮਜਬੂਰੀ ਕਰਕੇ ਸਾਨੂੰ ਸੜਕਾਂ 'ਤੇ ਰੁਲਣਾ ਪੈ ਰਿਹਾ ਸਰ। ਦੇਖੋ, ਅਸੀਂ ਰਾਤਾਂ ਨੂੰ ਵੀ ਇੰਨੀ ਠੰਡ ਦੇ ਵਿੱਚ ਇੰਨੀ ਦੂਰੋਂ ਦੂਰੋਂ, ਦੂਰ ਦੂਰ ਤੋਂ, ਤਰਨ ਤਾਰਨ, ਅੰਮ੍ਰਿਤਸਰ, ਕਿੰਨੇ ਜ਼ਿਲ੍ਹਿਆਂ ਤੋਂ ਸਾਡੇ ਟੀਚਰ ਆਏ ਹੋਏ ਨੇ, ਇੰਨੀ ਰਾਤ ਨੂੰ ਇੱਥੇ ਬੈਠ ਰਹੇ ਨੇ। ਉਹ ਅਸੀਂ ਸਰਕਾਰ ਦਾ ਹੀ ਪਿੱਟ ਸਿਆਪਾ ਕਰ ਰਹੇ ਹਾਂ, ਕਿਉਂਕਿ ਸਰਕਾਰ ਸਾਡੀ ਸੁਣ ਹੀ ਨਹੀਂ ਰਹੀ, ਸੁਣ ਕੇ ਉਹ ਸਾਡੀ ਸਾਰ ਵੀ ਨਹੀਂ ਲੈ ਰਹੀ। ਇੱਕ ਦਿਨ ਵੀ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ, ਈਵਨ ਛੋਟੀ ਤੋਂ ਛੋਟੀ ਪੋਸਟ ਵਾਲਾ ਆਪਾਂ ਕਹਿ ਲਈਏ MLA ਜਾਂ ਫਿਰ ਕੋਈ ਵੀ ਨਹੀਂ ਆ ਕੇ ਸਾਡੇ ਤੋਂ ਪੁੱਛ ਰਿਹਾ ਵੀ ਤੁਹਾਨੂੰ ਕੀ ਤਕਲੀਫ ਹੈ ਤੇ ਤੁਹਾਡਾ ਅਸੀਂ ਕੀ ਹੱਲ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਖਾਸ ਕਰਕੇ ਲੇਡੀਜ਼ ਨੂੰ ਘਰ ਤੋਂ ਬਾਹਰ ਰਹਿਣਾ ਬੜਾ ਮੁਸ਼ਕਲ ਹੁੰਦਾ, ਤੁਹਾਡੇ ਪੇਰੈਂਟਸ ਵੀ ਕਹਿੰਦੇ ਹੋਣਗੇ ਵੀ ਬਾਹਰ ਬੜਾ ਹੀ ਮੁਸ਼ਕਲ ਆ, ਧਰਨਿਆਂ ਤੇ ਨਾ ਜਾਓ, ਪਰ ਮਜਬੂਰੀ ਬਸ ਤੁਹਾਨੂੰ ਇੱਥੇ ਆਉਣਾ ਪੈ ਰਿਹਾ। ਕੀ ਹੁਣ ਕੀ ਲੱਗ ਰਿਹਾ ਤੁਹਾਨੂੰ ਕਿ ਇੱਥੇ ਰਾਤਾਂ ਗੁਜ਼ਾਰਨ ਦੇ ਨਾਲ ਮਸਲਾ ਹੱਲ ਹੋ ਸਕਦਾ, ਜਦੋਂ ਕਿ 107 ਦਿਨ ਹੋ ਗਏ ਤੁਹਾਨੂੰ DC office ਦੇ ਸਾਹਮਣੇ ਬੈਠੇ?
ਸਰ ਦੇਖੋ, ਮਸਲਾ ਹੱਲ ਕਰਨਾ ਚਾਹੀਦਾ ਜੇ ਸਰਕਾਰ ਨੂੰ ਥੋੜੀ ਬਹੁਤੀ ਸ਼ਰਮ ਹੈ, ਉਹਨਾਂ ਨੂੰ ਇਹ ਲੱਗਦਾ ਜੇ ਉਹ ਸਾਨੂੰ ਵਾਕਈ ਪੰਜਾਬ ਦੀਆਂ ਧੀਆਂ ਭੈਣਾਂ ਸਮਝਦੇ ਹਨ ਤਾਂ ਉਹਨਾਂ ਨੂੰ ਮਸਲਾ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਸੜਕਾਂ ਦੇ ਉੱਤੇ ਹੀ ਰੁਲਣਾ ਹੈ ਤਾਂ ਫਿਰ ਮਤਲਬ ਇਹ ਕਹਿ ਲਓ ਵੀ ਸਰਕਾਰ ਉਸਦੇ ਵਿੱਚ ਸਰਕਾਰ ਫਿਰ ਸਰਕਾਰ ਸਰਕਾਰ ਹੀ ਨਹੀਂ ਹੈ ਇੱਥੇ, ਸਰਕਾਰ ਮੰਨੀ ਹੀ ਨਹੀਂ।
ਤੁਹਾਨੂੰ ਇੱਥੇ ਲੋਕਲ ਐਮਐਲਏ 3 ਦਿਨਾਂ ਦੇ ਵਿੱਚ ਮਿਲਣ ਆਏ ਸਾਡੇ?
ਨਹੀਂ ਸਰ, ਇੱਥੇ ਕੋਈ ਵੀ ਨਹੀਂ ਆਇਆ 3 ਦਿਨਾਂ ਤੋਂ।
ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ, ਸਾਡੇ ਜਿਹੜੇ ਲੋਕਲ ਐਮਐਲਏ ਨੇ, ਜਦੋਂ ਵੀ ਕੋਈ ਸੰਗਰੂਰ ਦੇ ਵਿੱਚ ਪਹਿਲਾਂ ਕੋਈ ਧਰਨਾ ਲੱਗਦਾ ਸੀ ਤਾਂ ਸਕੂਟਰੀ ਤੇ ਆ ਕੇ ਉਹਨਾਂ ਦੇ ਧਰਨੇ ਦੇ ਵਿੱਚ ਜ਼ਰੂਰ ਆਪਦਾ ਹਿੱਸਾ ਪਾਉਂਦੇ ਸੀ, ਪਰ ਹੁਣ ਉਹ ਸਕੂਟਰੀ ਕਿਤੇ ਗਾਇਬ ਹੋਈ ਲੱਗਦੀ ਆ, ਕਿਉਂਕਿ ਹੁਣ ਐਮਐਲਏ ਬਣ ਚੁੱਕੇ ਨੇ ਮੈਡਮ, ਹੁਣ ਉਹਨਾਂ ਨੂੰ ਇਹ ਧਰਨੇ ਨੇ ਜਿਹੜੇ ਉਹ ਨਹੀਂ ਦਿਖ ਰਹੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ ਨਹੀਂ ਦਿਖ ਰਹੇ, ਬਿਲਕੁਲ ਨਹੀਂ ਦਿਖ ਰਹੇ, ਕਿਉਂਕਿ ਦੇਖੋ ਜਦੋਂ ਉਹਨਾਂ ਨੂੰ ਵੋਟਾਂ ਦੀ ਲੋੜ ਸੀ ਤਾਂ ਉਹ ਆਉਂਦੇ ਸੀ, ਉਹਨਾਂ ਨੂੰ ਇਹ ਸੀ ਵੀ ਅਸੀਂ ਦੁੱਖ ਸੁਣੀਏ ਲੋਕਾਂ ਦੇ, ਤੇ ਜੇ ਅਸੀਂ ਦੁੱਖ ਸੁਣਾਂਗੇ ਤੇ ਲੋਕ ਸਾਡੇ ਫੇਵਰ ਦੇ ਵਿੱਚ ਸਾਨੂੰ ਹੀ ਚੁਣਨਗੇ ਜਾਂ ਸਾਡੇ ਹੱਕ 'ਚ ਬੋਲਣਗੇ। ਤਾਂ ਚਲੋ ਅਸੀਂ ਤਾਂ ਪੂਰੀ ਸਪੋਰਟ ਵੀ ਕੀਤੀ ਹੈ। ਸਾਨੂੰ ਇਹ ਸੀ ਵੀ ਸ਼ਾਇਦ ਯੰਗ ਜਨਰੇਸ਼ਨ ਦੇ ਮੰਤਰੀ ਆਉਣਗੇ ਤਾਂ ਉਹ ਸਾਡਾ ਦੁੱਖ, ਸਾਡਾ ਤਕਲੀਫ ਸਮਝਣਗੇ, ਪਰ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਸਾਡੇ ਦੁੱਖ ਤਕਲੀਫ ਸਮਝੇ ਆ, ਈਵਨ ਸਾਡੇ ਦੁੱਖ ਉਹਨਾਂ ਨੇ ਹੋਰ ਵਧਾਏ ਨੇ।
ਬਿਲਕੁਲ ਜੀ, ਜਿਹੜੀਆਂ ਇਹ ਤਸਵੀਰਾਂ ਬਣੀਆਂ, ਕਹਿ ਸਕਦੇ ਹਾਂ ਕਿ ਦਿਲ ਨੂੰ ਝੰਜੋੜਨ ਵਾਲੀਆਂ ਤਸਵੀਰਾਂ ਸੰਗਰੂਰ ਜ਼ਿਲ੍ਹੇ ਦੇ CM ਦੀ ਕੋਠੀ ਦੇ ਸਾਹਮਣੇ, ਜਿੱਥੇ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਚੁੱਕਿਆ ਕਿ ਜਦੋਂ ਵੀ ਕੋਈ ਧਰਨਾ ਲੱਗਦਾ, ਕੋਈ ਟੈਂਕੀ ਤੇ ਚੜ੍ਹਦਾ, ਤਾਂ ਉਸ ਟਾਈਮ ਜਿਹੜੇ ਲੋਕਲ ਲੀਡਰ ਨੇ ਉਹ ਉੱਥੇ ਆ ਕੇ ਉਹਨਾਂ ਨਾਲ ਹਮਦਰਦੀ ਜਤਾਇਆ ਕਰਦੇ ਸੀ, ਪਰ ਹੁਣ 3 ਦਿਨਾਂ ਤੋਂ ਆਪਦੇ ਬੱਚਿਆਂ ਨੂੰ ਲਈ ਕੰਪਿਊਟਰ ਟੀਚਰ ਸੜਕਾਂ ਦੇ ਉੱਤੇ ਬੈਠੇ ਹੋਏ ਨੇ। ਪੂਰੀ ਠੰਡ ਪੈ ਰਹੀ ਆ, ਪੋਹ ਦਾ ਮਹੀਨਾ ਚੜ੍ਹ ਚੁੱਕਿਆ, ਪਰ ਹੁਣ ਉਹ ਜਿਹੜੀ ਕਹਿ ਸਕਦੇ ਆ ਉਹਨਾਂ ਦੀ ਹਮਾਇਤ ਕਿੱਥੇ ਆ ਉਹਨਾਂ ਦੀ, ਜਿਹੜੀ ਹੁਣ ਖੁਦ ਉਸ ਸਰਕਾਰ ਦੇ ਵਿੱਚ ਮੌਜੂਦ ਨੇ, ਹੁਣ ਉਹਨਾਂ ਦੀ ਆਵਾਜ਼ ਬਣ ਕੇ ਕਿਉਂ ਨਹੀਂ ਅੱਗੇ ਜਾਂਦੀ? ਇਹ ਇੱਕ ਸਵਾਲ ਨੇ ਜਿਹੜੇ ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ। ਪਰ ਇਹ CM ਦੀ ਕੋਠੀ ਦੇ ਸਾਹਮਣੇ ਲਗਾਤਾਰ ਧਰਨਿਆਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਉਸੇ ਤਰ੍ਹਾਂ ਕੰਪਿਊਟਰ ਟੀਚਰ ਨੇ ਅੱਜ ਤੀਜੇ ਦਿਨ, ਤੀਜੀ ਰਾਤ ਇਹਨਾਂ ਨੂੰ ਸੜਕਾਂ ਤੇ ਗੁਜ਼ਾਰਨੀ ਪੈ ਰਹੀ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਸਿਕੰਦਰ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.